ਤੇਰਾਂ ਅਗਸਤ ਦੀ ਰਾਤ ਨੂੰ ਜੋ ਇੱਕ ਇੰਸੀਡੈਂਟ ਝਿੰਜੜੀ ਨਹਿਰਾਂ ਦੇ ਉੱਤੇ ਹੋਇਆ ਸੀਗਾ, ਜਿਹਦੇ ਵਿੱਚ ਕੁਝ ਨਿਹੰਗ ਬਾਣੇ ਵਿੱਚ ਅ, ਲੜਕੇ ਸੀਗੇ, ਉਹਨਾਂ ਨੇ ਅ, ਝਿੰਜੜੀ ਪਿੰਡ ਦੇ ਜਿਹੜੇ ਕੁਝ ਮੁੰਡੇ ਸੀਗੇ, ਉਹਨਾਂ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਜਿਹਦੇ ਵਿੱਚ ਇੱਕ ਰਾਜਕੁਮਾਰ ਨਾਮ ਦਾ ਲੜਕਾ ਸੀਗਾ, ਜਿਹਦੇ ਬਹੁਤ ਹੀ ਜ਼ਿਆਦਾ ਗ੍ਰੀਵੀਅਸ ਇੰਜਰੀ ਲੱਗੀ ਸੀਗੀ। ਉਹਦੀ ਬਾਂਹ ਜਿਹੜੀ ਹੈਗੀ ਆ, ਬੜੀ ਉੱਥੇ ਸ਼ਾਰਪ ਸੱਟ ਲੱਗੀ ਸੀਗੀ, ਜਿਹਦੇ ਤਹਿਤ ਅਸੀਂ ਅ, ਇੱਕ ਸੌ ਛੱਬੀ ਨੰਬਰ ਮੁਕੱਦਮਾ ਉਸੇ ਰਾਤ ਦਰਜ ਰਜਿਸਟਰ ਕਰਤਾ ਸੀਗਾ, ਜਿਹਦੇ ਵਿੱਚ ਮੌਕੇ ਤੇ ਹੀ ਇੱਕ ਲੜਕਾ ਅਟਾਰੀ ਦਾ ਸੀਗਾ ਜਤਿੰਦਰ ਸਿੰਘ, ਉਹ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਲਗਾਤਾਰ ਹੀ ਜਿਹੜਾ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਇਹਨੂੰ ਬੜਾ ਸੀਰੀਅਸਲੀ ਇਸ ਕੇਸ ਨੂੰ ਜਿਹੜਾ ਹੈਗਾ ਟੈਕਲ ਕੀਤਾ ਜਾ ਰਿਹਾ ਸੀਗਾ ਤੇ ਵੱਖ-ਵੱਖ ਟੀਮਾਂ ਬਣਾ ਕੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਇਹਨਾਂ ਦੇ ਟਿਕਾਣਿਆਂ ਦੇ ਉੱਤੇ ਰੇਡਾਂ ਕੀਤੀ ਜਾ ਰਹੀਆਂ ਸੀਗੀਆਂ। ਤੇ ਜਿਸ ਦੇ ਚੱਲਦਿਆਂ ਕੱਲ੍ਹ ਆਪਾਂ ਇੱਕ ਜਿਹੜਾ ਹੋਰ ਨਿਹੰਗ ਹੈਗਾ ਆ ਗਗਨਦੀਪ ਸਿੰਘ ਉਰਫ ਗੋਰਾ, ਜਿਹਨੇ ਮੇਨ ਜਿਹੜਾ ਇਹਦੇ ਵਿੱਚ ਅਕਿਊਜ਼ਡ ਸੀਗਾ, ਜਿਹਨੇ ਵਾਰ ਕੀਤਾ ਸੀਗਾ ਆਪਣੀ ਕਿਰਪਾਨ ਦੇ ਨਾਲ, ਉਹਨੂੰ ਵੀ ਜਿਹੜਾ ਹੈਗਾ ਮੋਗੇ ਤੋਂ ਆਪਾਂ ਨੂਰਪੁਰ ਹਕੀਮਾ ਪਿੰਡ ਤੋਂ ਥਾਣਾ ਧਰਮਕੋਟ ਤੋਂ ਗ੍ਰਿਫਤਾਰ ਕਰ ਲਿਆ ਆ ਤੇ ਹੁਣ ਜਿਹੜਾ ਹੈਗਾ ਇਹਨੂੰ ਪੇਸ਼ ਅਦਾਲਤ ਕਰ ਰਹੇ ਆ ਤੇ ਬਾਅਦ ਜਿਹੜਾ ਹੈਗਾ ਇਹਨੂੰ ਪੇਸ਼ ਅਦਾਲਤ ਕਰਨ ਲਈ ਜਿਹੜਾ ਇਹਦਾ ਪੁਲਿਸ ਰਿਮਾਂਡ ਲਿਆ ਜਾਊਗਾ ਤੇ ਉਹਦੇ ਵਿੱਚ ਜਿਹੜਾ ਹੈਗਾ ਅ, ਮੁਕੱਦਮੇ ਦੀ ਤਫਤੀਸ਼ ਨੂੰ ਹੋਰ ਆਰੰਭਿਆ ਜਾਊਗਾ।